ਦੋਸਤੋ, ਮੇਰਾ ਨਾਮ ਸਾਹਿਲਪ੍ਰੀਤ ਸਿੰਘ। ਅੱਜ ਅਸੀਂ ਚੱਲੇ ਹਾਂ ਲੁਧਿਆਣੇ MBD ਮਾਲ ਤੇ ਆ ਬੈਠੇ ਨੇ ਕੁਝ ਆਪਣੇ ਬੰਦੇ ਤੇ ਆ ਡੈਡੀ ਜੀ ਗੱਡੀ ਚਲਾ ਰਹੇ ਨੇ। ਤੁਹਾਨੂੰ ਅੱਗੇ ਦਾ ਵਿਊ ਦਿਖਾ ਦਿੰਨੇ ਆ।
ਮਾਰ ਗੱਲ ਕਰ ਲਾ ਉਹਨਾਂ ਗੱਲਬਾਤ ਵੀ ਮਗਰ।
ਆਹ ਪਿੱਛੇ ਬਾਈ ਬੰਦੇ ਦੇਖੋ ਹੁਣ, ਇਹ ਬੰਦੇ ਨਾ ਬੇਇੱਜ਼ਤੀ ਕਰਾ ਕੇ ਹਟਦਾ। ਇੱਕ ਆਹ ਬੈਠਾ ਜਿਹੜਾ ਪਿੱਛੇ ਆਹ, ਇਹਦਾ ਨਾਮ ਮੈਂ ਦੱਸ ਨਹੀਂ ਸਕਦਾ, ਇਹਨੇ ਕਾਪੀਰਾਈਟ ਮਾਰ ਦੇਣਾ ਮੈਨੂੰ। ਤੇ ਵਿਚਾਲੇ ਵੀ ਇੱਕ ਇਹਦਾ ਨਾਂ ਰੱਖਿਆ ਜੋਤ ਦਾ, ਪਤਾ ਨਹੀਂ ਕਿਹਨੇ ਰੱਖਿਆ ਹੋਇਆ, ਤੇ ਮੇਰਾ ਮੈਂ ਆਪਦਾ ਦੱਸ ਨਹੀਂ ਸਕਦਾ।
ਗੱਲ ਖਤਮ।
ਗੱਲ ਖਤਮ, ਗੱਲ ਖਤਮ। ਹੁਣ ਅਸੀਂ ਅੱਗੇ ਤੁਹਾਨੂੰ ਮਿਲਦੇ ਆ ਜਦ ਥੋੜਾ ਜਿਹਾ ਰਹਿ MBD ਮਾਲ ਦੀ ਪਾਰਕਿੰਗ ਦੇ ਕੋਲੇ ਤੁਹਾਨੂੰ ਮਿਲਦੇ ਆ।
MBD ਮਾਲ ਲੁਧਿਆਣੇ।
ਤੇ ਚੰਗਾ, ਹੁਣ ਤੁਹਾਨੂੰ ਮਿਲਦੇ ਆ ਉਸ ਤੋਂ ਬਾਅਦ। ਹੈਲੋ ਗਾਇਸ, ਹੁਣ ਆਪਾਂ ਪਹੁੰਚ ਚੁੱਕੇ ਆ MBD ਮਾਲ ਤੇ ਹੁਣ ਆ ਵੇਵ ਮਾਲ ਆਇਆ, ਤੁਹਾਨੂੰ ਦਿਖਾਉਣੇ ਆ ਹਲੇ। ਆਹ ਦੇਖੋ ਜੀ, ਆ ਵੇਵ ਮਾਲ ਆ ਤੇ ਇਸ ਤੋਂ ਅੱਗੇ ਹੈ ਜੀ MBD ਮਾਲ।
ਕਰ ਦੇ, ਦੂਆ ਪਾਸਾ ਕਰਨਾ ਇਹਨੂੰ ਪਹਿਲੇ। ਦੂਆ ਪਾਸਾ
ਦੂਆ ਪਾਸਾ ਆਉਣਾ ਨਹੀਂ।
ਨਾ ਨਾ, ਸਟਾਰਟ ਕਰ ਦੋ, ਪਿੱਛੇ ਨਹੀਂ
ਅਗਲਾ ਜਿਹੜਾ ਇਹ ਤੋਂ ਅੱਗੇ ਆ ਜੀ, ਉਹ MBD ਮਾਲ। ਤੇ ਹੁਣ ਬਾਕੀ ਤੁਹਾਨੂੰ ਦਿਖਾਉਂਦੇ ਆ MBD ਮਾਲ ਕਿਹੋ ਜਿਹਾ।
ਬੰਦ ਕਰ।
ਆਪਾਂ ਪਹੁੰਚ ਗਏ MBD ਮਾਲ ਤੇ ਹੁਣ ਬਾਈ ਬਲਰ ਹਟ ਜਾ, ਫੋਕਸ ਫੋਕਸ। ਆ ਲੋ ਜੀ, ਆਪਾਂ ਪਹੁੰਚ ਗਏ MBD ਮਾਲ ਤੇ ਹੁਣ ਜੀ ਇਹੋ ਜਿਹਾ MBD ਮਾਲ ਹੈ। ਹੁਣ ਤੁਹਾਨੂੰ ਅੱਗੇ ਦਿਖਾਉਂਦੇ ਆ। ਇਹ ਬੰਦੇ ਪਿੱਛੇ ਬੈਠੇ ਐਟਮਾਂ ਲਈ ਜਾਂਦੇ ਆ, ਤੁਹਾਨੂੰ ਸ਼ਾਇਦ ਆਵਾਜ਼ ਆਉਂਦੀ ਹੋਊਗੀ। ਹੁਣ ਆਪਾਂ ਜਾ ਰਹੇ ਪਾਰਕਿੰਗ 'ਚ।
ਚੱਕ ਲਾ ਬਾਈ।
ਲਓ ਜੀ, ਆਪਾਂ ਨੂੰ ਮਿਲ ਗਈ ਟਿਕਟ।
1 3 9 ਦਿਖਾ।
ਹਾਂ, ਇੱਥੇ ਲੱਗੀਆਂ ਹੁੰਦੀਆਂ ਨੇ ਜੀ ਨਵੇਂ ਸਾਲ ਨੂੰ ਸੇਲਾਂ, ਜਿੱਦਣ ਮੇਰਾ ਜਨਮ ਦਿਨ ਹੁੰਦਾ ਉਦਣ ਇੱਥੇ ਲੱਗੀਆਂ ਹੁੰਦੀਆਂ ਨੇ ਸੇਲਾਂ। ਹੁਣ ਲੋਹੜੀ ਦੀਆਂ ਸੇਲਾਂ ਲੱਗੀਆਂ ਹੋਈਆਂ ਨੇ ਉਰੇ। ਆ ਗੱਦੇ ਪਏ ਆ, ਬੰਦੇ ਪਿੱਛੇ ਬੈਠੇ ਯਾਰ, ਆ ਬੰਦਾ ਪਿੱਛੇ ਬੈਠਾ ਐਟਮਾਂ ਲਈ ਜਾਂਦਾ ਦੇਖੋ।
ਐਂਟਰੀ ਇੱਧਰ ਹੀ ਹੋ ਨਾ।
ਆ ਜਾ ਕੇ ਚੱਲੀ ਆ।
ਉਹ ਸਿਕਿਉਰਿਟੀ ਗਾਰਡ
ਚੱਲੀ ਆ।
ਆ ਲਓ ਜੀ।
ਆ ਦੇ ਮੈਂ।
ਅਸੀਂ ਆਪਾਂ ਚੱਲੇ ਆ ਪਾਰਕਿੰਗ 'ਚ।
ਹੁਣ ਆਪਾਂ ਚੱਲੇ ਆ ਪਾਰਕਿੰਗ 'ਚ ਜੀ। ਹੁਣ ਤੁਹਾਨੂੰ ਦਿਖਾਉਂਦੇ ਆ ਤੇ ਪਾਰਕਿੰਗ। ਹੁਣ ਆਪਾਂ ਨੂੰ ਮਿਲੇਗੀ ਟਿਕਟ। ਪਹਿਲਾਂ ਮੈਂ ਗਲਤੀ ਨਾਲ ਟਿਕਟ ਕੀਤਾ ਸੀ, ਮੇਰੇ ਕੋਲ ਮਿਲਿਆ ਨਹੀਂ। ਉਹਨੇ ਚੈਕਿੰਗ ਕੀਤੀ ਸੀ ਬੰਦੇ ਨੇ।
ਇੱਥੇ ਕੀ ਕਰਦੇ ਆ ਅੱਗੇ ਆਪਾਂ?
ਇੱਥੇ ਆਪਾਂ ਇਹਨੂੰ ਦੱਬਣਾ ਹੁੰਦਾ ਆਪਾਂ ਟਿਕਟ ਲੈਣ ਲਈ। ਲਓ ਜੀ, ਇਹ ਹੈ ਜੀ MBD ਮਾਲ ਦੀ ਪਾਰਕਿੰਗ। ਤੇ ਲਓ ਜੀ, ਹਾਂ ਹਾਂ, ਖਿੱਚ ਲਓ, ਖਿੱਚ ਲਓ। ਲਓ ਜੀ, ਉਹ ਆਪਾਂ ਫਾਟਕ ਖੁੱਲ ਗਏ, ਹੁਣ ਆਪਾਂ ਜਾਵਾਂਗੇ ਅੱਗੇ। ਹੁਣ ਆਪਾਂ ਲਾਵਾਂਗੇ ਗੱਡੀ, ਆਪਣਾ ਸਿਕਿਉਰਿਟੀ ਗਾਰਡ ਲੈ ਕੇ ਜਾਂਦੇ ਨੇ ਜਿੱਥੇ ਗੱਡੀ ਲੱਗਣੀ ਆ।
ਇਹ ਵੀ ਸ਼ੁਕਰ ਆਪਾਂ ਥੱਲੇ ਹੀ ਅੱਜ ਓਏ।
ਤੇ ਆਪਣੀ ਹੈਗੀ ਆ LG ਚ, LG ਚ ਆਪਾਂ ਕਰਾਈ ਆ ਜੀ। ਜੇ ਭੁੱਲ ਗਏ ਫਿਰ ਆਪਾਂ ਇੱਥੋਂ ਦੇਖ ਲਾਂਗੇ ਵਲੌਗ ਚੋਂ। ਚਲੋ ਜੀ, ਹੁਣ ਤੁਹਾਨੂੰ ਮਿਲਦੇ ਆ ਅੰਦਰ ਜਾ ਕੇ, ਮੈਂ ਜਦ ਤੱਕ ਰੁਕੋ।
ਲਓ ਜੀ, ਪਹੁੰਚ ਗਏ ਮਾਲ ਦੇ ਵਿੱਚ।
ਆ ਪਹੁੰਚ ਗਏ ਆ ਤੇ ਆਹ ਦਿਖਾਓ ਯਾਰ,
ਇਹ ਲੁਧਿਆਣੇ ਜਾਣਾ ਨਾ, ਆਹ ਇਹ ਬੰਦੇ ਲੋਕ ਕਵਰ ਕਰਨਾ।
ਆਹ ਵਾਲੀ ਚੀਜ਼ਾਂ ਘੈਂਟ ਨਾ ਲੈਣ ਤੋਂ ਬਾਅਦ
ਆ ਜੱਸਾ ਪਹਿਲਾਂ ਡਰਦਾ ਸਾਰਿਆਂ ਨਾਲੋਂ ਵੱਧ, ਉਹਦੇ ਭੱਜਿਆ ਜਾਂਦਾ ਪਹਿਲਾਂ ਹੀ। ਉਹ ਦੇਖ ਸੋਨੂ ਹੋ ਗਿਆ। ਲੈ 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 ਬਈ, ਅਸੀਂ ਪਹੁੰਚ ਗਏ ਗੇਮਿੰਗ ਜ਼ੋਨ ਸਮੈਸ਼।
ਲਓ ਜੀ, ਅਸੀਂ ਪਹੁੰਚੇ ਗੇਮਿੰਗ ਜ਼ੋਨ ਦੇ ਵਿੱਚ। ਉਹ ਬੈਠਾ ਸਾਹਿਲ, ਸੋਨੂ ਖੇਡ ਰਹੇ ਨੇ ਗੇਮ।
ਇੱਧਰ ਜਾ ਕੇ ਓਏ
ਇਹਨਾਂ ਨੇ ਕਰੀ ਪੂਰੀ ਮਸਤੀ। ਤੇ ਅੱਗੇ ਤੁਹਾਨੂੰ ਦਿਖਾਉਣਾ ਮੈਂ, ਜੱਸੇ ਹੋਣੀ ਬੈਠੇ, ਜੱਸਾ ਬੈਠਾ, ਇਹ ਚਲਾ ਰਿਹਾ ਗੱਡੀ ਤੇ ਨਾਲ ਬੈਠਾ ਜੋਤ। ਤੁਹਾਨੂੰ ਦਿਖਾਉਣਾ, ਜੋਤ ਵੀ ਬੈਠਾ ਉੱਧਰ ਨਾਲ ਹੀ, ਉਹ ਫਿਰ ਜੋਤ ਬੈਠਾ। ਤੇ ਇਹ ਭਜਾਉਣ ਲੱਗੇ ਨੇ ਗੱਡੀਆਂ।
ਜੱਸੇ ਦੇਖੀ ਓਏ
ਤੇ ਫਿਰ ਉਸ ਤੋਂ ਬਾਅਦ ਦੇਖਦੇ
ਓਏ,
ਕਿੱਧਰ ਨੂੰ ਜਾਂਦੇ ਨੇ, ਕੀ ਖੇਡਦੇ ਨੇ, ਕਿਹੜੀ ਗੇਮ ਖੇਡਣੀ ਆ। ਸਾਰੀਆਂ ਗੇਮਾਂ 'ਚ ਖੇਡ ਕੇ ਜਾਣਾ ਇਹਨਾਂ ਨੇ।
ਦੁਬਾਰਾ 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 ਓਏ
ਪੂਰੀ ਮਸਤੀ 'ਚ ਨੇ। ਲੈ ਕਿਆ ਬਾਤ ਹੈ, ਗੱਡੀਆਂ ਨੂੰ ਪੂਰੀ ਤੇਜ਼ ਭਜਾ ਰਹੇ ਨੇ। ਦੇਖੋ ਤੁਸੀਂ, ਲੈ ਲੈ ਲੈ, ਜੱਸਾ ਦੇਖੋ ਕਿਵੇਂ ਚਾਹ ਵਾਲਾ ਕੀ ਕਰਦਾ। ਲੈ ਦੇਖੋ, ਸਾਹਿਲ ਪੂਰਾ ਖੁਸ਼ ਆ। ਲੈ ਜੱਸਾ ਵੀ ਨੱਚਦਾ ਨਾਲ, ਸੋਨੂ ਵੀ ਨੱਚਦਾ। ਜੋਤ ਪਤਾ ਨਹੀਂ ਕਿੱਧਰ ਗਿਆ ਜੋਤ, ਪਰ ਗੇਮ ਖੇਡਣ ਲੱਗਿਆ ਜੋਤ ਨਾ, ਉਹਦੇ ਨਾਲ ਥੋੜ੍ਹੀ ਜਿਹੀ ਮਸਤੀ ਕਰ ਰਹੇ ਨੇ। ਇਹ ਆ ਵੀ ਸਾਹਿਲ ਦੇ ਬਰਥਡੇ ਦੀ ਪਾਰਟੀ ਚੱਲ ਰਹੀ ਆ, ਤਾਂ ਕਰਕੇ ਮਾਲ 'ਚ ਘੁੰਮਣ ਗਏ ਨੇ। ਲਓ ਹੁਣ ਅਸੀਂ ਚੱਲਦੇ ਹਾਂ ਅੱਗੇ। ਅੱਗੇ ਦੇਖਦੇ ਹਾਂ ਕਿਹੜੀ ਗੇਮ ਖੇਡਦੇ ਆ, ਕਿਹੜੀ ਗੇਮ ਪਸੰਦ ਆਉਂਦੀ ਹੈ ਇਹਨਾਂ ਨੂੰ।
ਲਾਉਣਾ
ਲਓ ਜੀ, ਫੇਰ ਬੈਠ ਗਏ ਮੋਟਰਸਾਈਕਲਾਂ 'ਤੇ। ਹੁਣ ਕਾਰਾਂ ਤੋਂ ਬਾਅਦ ਮੋਟਰਸਾਈਕਲਾਂ 'ਤੇ ਬੈਠੇ, ਭਜਾਉਣ ਲੱਗੇ ਨੇ ਮੋਟਰਸਾਈਕਲ, ਪਰ ਸਾਹਿਲ ਹੋਣੀ ਕਾਰਾਂ 'ਤੇ ਆ ਗਏ।
ਚੱਲ
ਉਹ 3 ਸੈਕਿੰਡ ਦੀ ਵੇਟ ਕਰਦਾ ਹੁੰਦਾ, ਬੰਦ ਕਰੋ
50 ਆ।
ਨਾ। ਉਹ 3 ਸੈਕਿੰਡ ਦੀ ਵੇਟ ਕਰਦਾ ਹੁੰਦਾ, ਫਿਰ ਹਟ ਜਾਂਦਾ। ਇਹ ਵੀਡੀਓ ਬਣਾਉਣ ਵਾਲਾ ਕੰਮ ਨਹੀਂ ਹੈਗਾ।
ਚੱਲ ਮਾਰ।
123 ਆ। ਚੱਲ ਦੂਆ ਮਾਰੋ ਹੁਣ, ਖੜ ਜਾ। ਮਾਰ। 523 ਸੋਨੇ ਤੈਨੂੰ। ਓਏ ਓਏ, ਇੱਕ ਮਿੰਟ, ਇੱਕ ਮਿੰਟ, ਸਟਾਰਟ ਹੋਣ ਦੇ ਹੁਣ। ਮਾਰ।
ਇਹ ਵੀ ਖਾਸਾ ਓਏ। 514।
ਖੜ ਜਾ, ਖੜ ਜਾ, ਖੜ ਜਾ ਓਏ, ਖੜ ਜਾ ਇੱਕ ਮਿੰਟ।
ਲੈ ਚਾ। ਚਲੋ ਚਲੋ।
ਲਓ ਜੀ, ਅਸੀਂ ਆ ਗਏ ਫਿਰ ਕਾਫੀ ਸਾਰੀਆਂ ਗੇਮਾਂ ਖੇਡਣ ਤੋਂ ਬਾਅਦ ਆ ਗਏ 8 ਬਾਲ ਪੂਲ 'ਤੇ। ਖੇਡਣੀ ਵੈਸੇ ਸਾਨੂੰ ਆਉਂਦੀ ਨਹੀਂ ਇਹ, ਕੋਸ਼ਿਸ਼ ਕਰਦੇ ਹਾਂ। ਚਲੋ ਸਾਹਿਲ ਨੂੰ ਵਧੀਆ ਖੇਡਣੀ ਆਉਂਦੀ ਆ, ਮਾੜਾ ਮੋਟਾ ਮੈਂ ਵੀ ਖੇਡ ਲੈਂਦਾ। ਆਹ ਤਾਂ ਉਹ ਕੰਮ ਹੋ ਗਿਆ ਵੀ ਜੋਤ ਨੂੰ ਤਾਂ ਖੇਡਣੀ ਨਹੀਂ ਆਉਂਦੀ, ਸੋਨੂੰ ਠੀਕ ਆ ਖੇਡਣ ਦੇ ਵਿੱਚ, ਇਹ ਵਧੀਆ ਖੇਡ ਰਿਹਾ। ਅਤੇ ਜੱਸੇ ਹੁਣ ਤਾਂ ਇਹ ਕੋਸਾ ਖੇਡਣੇ ਕੋਲ ਇਹ ਆਹ ਥਰੂ ਉਹ ਕੰਮ ਹੋਣਾ, ਦੇਖਿਓ ਆਹ ਲੈ ਦੇਖ ਲਓ ਜੀ। ਅੱਗੇ ਦੇਖਦੇ ਹਾਂ, ਕਰਦੇ ਹਾਂ ਇੰਜੋਏ ਹੋਰ ਅੱਗੇ। ਤੁਹਾਨੂੰ ਵੀਡੀਓ ਨਾਲ ਦੀ ਨਾਲ ਚੱਲਦੀ ਚੱਲਦੀ ਤੁਹਾਨੂੰ ਦੱਸਾਂਗੇ ਕੀ ਕੁਛ ਹੋਰ ਕਰਨਾ। ਅਤੇ 8 ਬਾਲ ਪੂਲ ਦਾ ਥੋੜ੍ਹਾ ਟਾਈਮ ਜ਼ਿਆਦਾ ਹੁੰਦਾ, ਥੋੜ੍ਹਾ ਵੱਧ ਇੰਜੋਏ ਕੀਤਾ ਅਸੀਂ, ਅੱਧਾ ਘੰਟਾ ਇੱਥੇ ਖੇਡਦੇ ਰਹੇ ਗੇਮ। ਅੱਗੇ ਜਾ ਕੇ ਤੁਹਾਨੂੰ ਅੱਗੇ ਦੀਆਂ ਗੇਮਾਂ ਬਾਰੇ ਦੱਸਦੇ ਹਾਂ।
ਖਾਲੀ ਹੋ ਘੁਮਾਈ ਜਾਂਦਾ।
ਮੈਂ ਤੁਰ ਕੇ ਜਾ ਉਧਰ, ਫਿਰ ਦੱਸੂ।
ਮਾਰਾਂ।
ਲਓ ਜੀ, 8 ਬਾਲ ਪੂਲ ਗੇਮ ਖੇਡਣ ਤੋਂ ਬਾਅਦ ਹੁਣ ਅਸੀਂ ਆ ਗਏ ਆਹ ਗੇਮ ਦੇ ਵਿੱਚ।
ਚੱਲ ਭਾਈ।
ਲਓ ਜੀ, ਕੋਸਾ ਸੁੱਟਣੇ ਗੋਆ ਆ ਥਰੂ ਉਹ ਕੰਮ ਹੋ ਗਿਆ ਇਹਦੇ ਨਾਲ ਵੀ।
ਪਹਿਲੀ ਵਾਰੀ ਆ।
ਅੱਗੇ ਅੱਗੇ ਸਾਰਿਆਂ ਦੀ ਵਾਰੀ ਹੁੰਦੀ ਜਾਣੀ ਆ। ਅਤੇ ਹੁਣ ਦੇਖੋ ਕਿਹਦੀ ਵਾਰੀ ਆਉਂਦੀ ਆ।
ਚੱਲ ਜੱਸੇ,
ਆ ਜਾ ਵੀ ਆ ਜਾ। ਜੱਸਾ ਆ ਗਿਆ, ਲੈ ਵੀ ਜੱਸਾ ਦਾ ਮਾਰ ਗਿਆ ਮੇਰੇ ਖਿਆਲ ਨਾਲ।
ਜੱਸੇ ਇੱਥੇ ਖੜ ਜਾ।
ਇਸ ਤੋਂ ਬਾਅਦ ਜੱਸਾ ਆ ਲੈ, ਕਿਆ ਬਾਤ ਆ। ਹੁਣ ਵਾਰੀ ਆ ਗਈ ਮੇਰੀ। ਅਤੇ ਮੈਂ ਵੀ ਦੇਖਦਾ ਕੀ ਹਿਸਾਬ ਨਾਲ, ਇਹ ਵੀ ਠੀਕ ਰਿਹਾ, ਮੇਰਾ ਵੀ ਠੀਕ ਰਿਹਾ। ਚਲੋ ਬਾਕੀ ਤੁਹਾਨੂੰ ਦੱਸਦੇ ਹਾਂ ਹੋਰ, ਜੋਤ ਨੇ ਵੀ ਆਉਣਾ, ਸੋਨੂ ਨੇ ਵੀ ਆਉਣਾ, ਅਤੇ ਸਾਰਿਆਂ ਦੀ ਵਾਰੀ ਵਾਰੋ ਵਾਰੋ ਆਈ ਜਾਣੀ ਆ।
ਹੁਣ ਬਣਾ ਚੱਲ।
ਇਹ ਗੇਮ ਖੇਡਣ ਤੋਂ ਬਾਅਦ ਤੁਹਾਨੂੰ ਅੱਗੇ ਦਿਖਾਉਂਦੇ ਹਾਂ ਅਸੀਂ
ਇੱਥੇ ਹੀ ਖੜ ਜੀ।
ਕਿੱਥੇ ਜਾਣਾ, ਕਿਹੜੀ ਗੇਮ ਖੇਡਣੀ ਆ। ਅੱਗੇ ਇੰਜੋਏ ਕਰਾਂਗੇ, ਹੋਰ ਤੁਹਾਨੂੰ ਨਾਲ ਦੀ ਨਾਲ ਦੱਸਦੇ ਰਹਾਂਗੇ। ਹੁਣ ਆ ਗਿਆ ਜੋਤ, ਆ ਖੜਾ ਸੋਨੂੰ, ਜੋਤ, ਜੱਸਾ, ਸਾਰੇ ਇਕੱਠੇ ਖੜ੍ਹੇ ਹਾਂ ਅਸੀਂ, ਇੰਜੋਏ ਕਰ ਰਹੇ ਹਾਂ, ਨਾਲ ਮਿਊਜ਼ਿਕ ਚੱਲ ਰਿਹਾ ਵਧੀਆ ਐਨ।
ਕੋਈ ਨਾ ਆਊਗਾ।
ਅੱਗੇ ਜਾ ਕੇ ਤੁਹਾਨੂੰ ਮੈਂ ਦੱਸਦਾ ਹੋਰ ਕਿੱਥੇ ਜਾਣਾ।
ਉਹ ਪੂਰੀਆਂ ਹੋ ਗਈਆਂ ਬਾਲਾਂ।
ਮੇਰੇ ਖਿਆਲ ਨਾਲ ਸ਼ਾਇਦ ਕੁਝ ਖਾਣ ਦਾ ਪਲਾਨ ਹੋ ਸਕਦਾ। ਇਸ ਤੋਂ ਬਾਅਦ ਮੈਂ ਤੁਹਾਨੂੰ ਦੱਸਦਾ ਹੋਰ ਵੀ ਕਿੱਥੇ ਜਾਣਾ।
ਇੱਥੇ ਖੜ, ਇੱਥੇ ਖੜ, ਉੱਥੇ ਜਾ। ਖੜ ਜਾ, ਖੜ ਜਾ।
ਹੁਣ ਚੱਲ ਆ ਲੈ ਭਾਈ,
ਆ ਦੂਜੀ ਪਾ ਦੇ ਇਹਦੀ।
ਉਹਦੇ ਉਹ ਬਣੂਗੀ ਹੂ ਥਾ ਕੀ ਹੈ।
ਲਓ ਜੀ, ਹੁਣ ਵਾਰੀ ਆ ਗਈ ਜੋਤ ਦੀ। ਠੀਕ ਆ, ਜੋਤ ਨੇ ਵੀ ਸੁੱਟ ਲਿਆ,
ਖੜ ਜਾ, ਚੱਲ
ਚੱਲ
ਬੋਲਾਂ ਸੁੱਟ ਕੇ ਦੇਖ ਲਈਆਂ। ਤੇ ਹੁਣ ਵਾਰੀ ਆ ਗਈ ਸੋਨੂ ਦੀ। ਸੋਨੂ ਦੇਖਦੇ ਹਾਂ ਕੀ ਕਰਦਾ।
ਉਹਨੂੰ ਇੱਥੇ ਖੜ ਜਾ।
ਤੇ ਸੋਨੂ ਵੀ ਠੀਕ ਰਿਹਾ ਨਾ। ਚੱਲ ਬਾਲ ਵੈਸੇ ਭਾਰੀ ਆ, ਸੋਨੂ ਚੱਕ ਘੱਟ ਹੋਈ ਜਾਂਦਾ ਵੈਸੇ। ਮੇਰਾ ਜੋਤ ਫੇਰ ਆਇਆ ਲੈਫਟੀ, ਕਿਆ ਬਾਤ ਹੈ, ਸੁੱਟ ਗਿਆ ਬਈ ਦੋ ਤਿੰਨ ਕੁ।
ਲੈ ਭਾਈ, ਆਹ ਬੰਦਾ ਕੁਝ ਕਰਕੇ ਆਇਆ।
ਚੱਲ ਦੇਖਦੇ ਹਾਂ ਅੱਗੇ ਜਾ ਕੇ।
ਹੌਲੀ
ਆਹ ਅਸੀਂ ਨਵੀਂ ਗੇਮ ਸਟਾਰਟ ਕਰ ਲਈ।
ਚੱਲ, ਜੇਬ ਨੂੰ ਵਿੱਚ ਕਰ ਬਾਈ।
ਇਹ ਪੂਰੀ ਵਧੀਆ ਗੇਮ ਆ, ਇੰਟਰਸਟਿੰਗ ਗੇਮ ਸੀ ਪੂਰੀ ਇਹ, ਅਤੇ ਪੂਰਾ ਇੰਜੋਏ ਕੀਤਾ। ਇਹ ਹੈਗੀ ਦੋ ਦੋ ਬੰਦੇ, ਚਾਰ ਜਣੇ, ਪੰਜਾਂ ਬੰਦਾ ਵੀਡੀਓ ਬਣਾ ਰਿਹਾ। ਅਤੇ ਅੱਗੇ ਦੇਖੋ ਸਾਹਮਣੇ ਪੁਆਇੰਟ ਲਿਖੇ ਹੋਏ ਨੇ, 21747 ਐਡ ਨੇ।
ਹੋ ਗਿਆ ਵਿੱਚ ਭਾਈ।
ਅਤੇ ਹੁਣ ਵਾਰੀ ਆ ਗਈ ਮੇਰੀ, ਥੋੜ੍ਹਾ ਜਿਹਾ ਮੈਂ ਵੀ ਕੀਤਾ ਇੰਜੋਏ। ਮੇਰੀ ਵੀ ਵਾਰੀ ਆ ਗਈ ਅਤੇ ਅਸੀਂ ਖੇਡ ਰਹੇ ਹਾਂ। ਲੱਗਦਾ ਉਹ ਹੈਗੇ ਨੇ 123, 103, ਸਾਡੇ ਨਾਲੋਂ ਕਾਫੀ ਮੂਹਰੇ ਚੱਲ ਰਹੇ ਨੇ। ਅਤੇ ਸਾਡਾ ਹੋ ਗਿਆ ਟਾਈਮ ਪੂਰਾ, ਹੁਣ ਅੱਗੇ ਅਸੀਂ ਚੱਲੇ ਕੁਝ ਹੋਰ ਦੇਖਣ, ਜੇ ਕੋਈ ਗੇਮ ਖੇਡਣ ਨੂੰ ਦਿਲ ਕਰਿਆ।
ਆਓ ਠੀਕ ਆ, ਫੇਰ ਖੇਡ ਲਓ।
ਵੈਸੇ ਕੋਈ ਇੰਟਰਸਟਿੰਗ ਹੋਰ ਗੇਮ ਰਹੀ ਨਹੀਂ ਹੈਗੀ ਖੇਡਣ ਨੂੰ।
ਕਿੰਨੇ ਕਾ ਹੈ ਦੇਖੀ ਲਾ ਕੇ। ਹਾਂ, ਲੈ 42 ਰੁਪਏ ਹੀ ਆ।
ਹਾਂ, ਐਂ ਕਰ। ਹੁਣ ਅਸੀਂ ਥੋੜ੍ਹਾ ਜਿਹਾ ਘੁੰਮੇ ਮੋਲ ਦੇ ਵਿੱਚ, ਐਡੀਡਾਸ ਦੇ ਵਿੱਚ। ਲੈਣਾ ਵੈਸੇ ਕੁਛ ਹੈ ਨਹੀਂ ਸੀਗਾ, ਅਤੇ ਹੁਣ ਦਿਲ ਕਰਦਾ ਥੋੜ੍ਹੀ ਜਿਹੀ ਮਸਾਜ ਕਰਾਉਣ ਨੂੰ ਦਿਲ ਕੀਤਾ। ਮੈਂ ਕਿਹਾ ਚੱਲ ਮਸਾਜ ਕਰਾ ਲਈਏ। ਸਾਹਿਲ ਕਹਿੰਦਾ ਮੈਂ ਵੀ ਕਰਵਾਉਣੀ ਆ। ਦੋਨੋਂ ਹੀ ਅਸੀਂ ਬੈਠ ਗਏ, ਮਸਾਜ ਕਰਾਈ, ਪੂਰਾ ਆਨੰਦ ਆਇਆ। ਅਤੇ ਅੱਗੇ ਆ ਸਾਹਿਲ ਬੈਠਾ, ਪੂਰਾ ਮਜ਼ੇ ਲੈ ਰਿਹਾ ਮਸਾਜ ਦੇ, ਹੈ ਨਾ,
20 ਸੈਕਿੰਡ
ਪੂਰਾ ਖੁਸ਼।
ਤੂੰ ਹੀ ਤਾਂ ਕਰ ਦੋ ਥੋੜਾ
ਸਬਰ ਸਬਰ ਤੂੰ
ਮਸਾਜ ਕਰਾਉਣ ਤੋਂ ਬਾਅਦ ਅੱਗੇ ਅਸੀਂ ਚੱਲਦੇ ਹਾਂ ਕੁਝ ਖਾਣ ਨੂੰ।
ਅੱਖਾਂ ਖੋਲ।
ਮਸਾਜ ਸਾਡੀ ਹੋ ਗਈ ਲਗਭਗ।
ਲੈ ਜੀ, ਸਾਡਾ ਪਹਿਲਾਂ ਮੂਡ ਬਣ ਗਿਆ ਸੀਗਾ ਉਧਰ ਨੂੰ ਹੈ। ਹੁਣ ਇਹ ਚੱਲੀ ਆ ਪਲਟਨ ਕੁਝ ਖਾਣ ਨੂੰ। ਦੇਖਦੇ ਆ ਇਹ ਕਿੱਥੇ ਜਾ ਕੇ ਟਿਕਦੇ ਨੇ, ਕੱਖਾਂ 'ਤੇ ਟਿਕਦੇ ਨੇ ਕਿ ਬਰਸੀਨ ਤੇ। ਚੱਲ ਦੇਖਦੇ ਆ ਹੌਲੀ ਹੌਲੀ। ਅੱਛਾ, ਪੀਜ਼ਾ ਵਗੈਰਾ ਹੈਗਾ ਇੱਥੇ ਹੈਂ। ਚਲੋ ਜਾ ਕੇ ਦੇਖਦੇ ਆ।
ਪੀਜ਼ਾ ਹੋਰ ਤੁਸੀਂ ਪ੍ਰਾਈਸ ਕਰਾ ਲਏ ਸੀ?
ਨਹੀਂ ਬਸ
ਨਾ ਕਰਾ ਲੈਂਦੇ ਫਿਰ।
ਤੂੰ ਵੀ ਖਾਣਾ ਓਏ?
ਕੀ ਖਾਣਾ ਇਹਨੇ?
ਹੋ ਗਿਆ ਬੇਟਾ,
ਆਟੇ ਵਾਲੀ ਰੋਟੀ, ਆਟੇ ਵਾਲੀ ਰੋਟੀ, ਮੈਦੇ ਵਾਲੀ ਰੋਟੀ।
ਮੈਦੇ ਵਾਲੀ। ਹਾਂ
ਅੱਛਾ,
ਵੈਜ ਆਟਾ, ਵੈਜ ਆਟਾ ਮੈਗੀ।
ਜਾਂ ਬਣਾ ਲਾ ਫਿਰ, ਉਹ ਤਾਂ ਬਣਦੀ ਨਹੀਂ।
ਹਮ ਖਾਏਂਗੇ, ਰਹਿਣ ਦੇ ਰੱਖ।
ਲਓ ਜੀ, ਇਹਨਾਂ ਦੀ ਖੁਰਾਕ ਰੈਡੀ ਹੈ, ਪੀਜ਼ਾ। ਲੈ ਵੀ ਕਰਾਂ, ਲੱਗ ਜਾਓ ਕਰਾਂ, ਆਜੋ ਖੁਣਨੀ ਤੇ ਸਾਰੇ ਆਜੋ। ਆਇਓ ਓਏ, ਚੱਕ ਦੋ ਕਰਾਂ ਕੰਮ ਨੂੰ ਹੈ। ਹਾਂ ਵੀ ਸਰ, ਫਿਰ ਲਵੇੜਦੇ ਹੈ।
ਹਾਂ ਬਸ।
ਰਹਿਣ ਦੇ ਬਸ, ਇੰਨਾ ਥੋੜੀ
ਮੈਨੂੰ ਡਰ ਆ ਇਹ ਸਾਰਾ ਖਾ ਜਾਣਾ ਮੇਰੇ ਤੋਂ ਵੱਧ।
ਅੱਛਾ, ਤੂੰ ਜਲਦੀ ਖਾਏਗਾ? ਤੇਜ਼ ਤੇਜ਼ ਖਾਏਗਾ, ਤੇਜ਼ ਤੇਜ਼ ਤੂੰ।
ਲੰਗਰ ਪਾਰਟੀ ਆ ਇਹ।
ਹਾਂ ਲੰਗਾ ਠੀਕ ਆ। ਚੱਕ ਦੋ ਫਿਰ ਕਰਾਂ 1 2 3 4 ਸਟਾਰਟ।
ਆ ਮੈਨੂੰ ਕਹਿੰਦਾ
ਕੱਲਾ ਆਹ ਬੰਦਾ ਲੇਟ ਆ ਖਾਣ ਨੂੰ, ਬਾਕੀ ਸਾਰਿਆਂ ਦੇਖੋ ਝੰਬ ਦਾ ਸਮਾਨ ਆ, ਦੇਖੋ ਲੈ ਆਹ ਸਮਾਨ ਆ। ਸਿਰਫ 2 ਮਿੰਟ ਲੱਗੇ ਨੇ। ਆਹ ਬੰਦੇ ਉਹ ਸ਼ਖਸ ਨੇ ਜਿਨ੍ਹਾਂ ਨੇ ਸਿਰਫ 2 ਮਿੰਟ ਲਾਏ ਨੇ।
ਪੀਜੇ ਦੀ ਹਾਲਤ ਖਰਾਬ ਕਰਤੀ।
ਨਾ ਆ ਦੱਸ ਇੱਧਰ ਕੈਮਰਾਮੈਨ
ਫੋਕਸ ਕਰੋ।
ਹੁਣ ਦੱਸਾਂ ਇੰਨਾ ਆ ਚੀਜ਼ ਨਹੀਂ ਹੁੰਦੀ, ਆਹ ਲਾਲ ਸਮਝੀ ਜਾਂਦਾ ਚੀਜ਼ ਨੂੰ ਐਨੀ ਲੰਮ ਕੇ ਉਹ ਪਪੀਤਾ।
ਨਹੀਂ ਲਓ ਜੀ, ਹੁਣ ਅਸੀਂ ਪਹੁੰਚ ਗਏ ਕਵਿਸਟਾ ਦੇ ਮਾਲ ਦੇ ਵਿੱਚ, ਠੀਕ ਆ। ਤੇ ਇਹ ਦੇਖਣ ਲੱਗੇ ਲਟਰਮ ਪਟਰਮ ਸਮਾਨ। ਚਲ ਆ ਜਾਓ ਕਰਾ, ਉਧਰ ਨੂੰ ਆ ਜਾਓ। ਸਾਰਾ ਸਮਾਨ ਸਾਰਾ ਵਧੀਆ ਪੂਰਾ ਸਿਸਟਮ। ਕੀ ਪਾਉਣ ਲੱਗੇ ਪੈੜ? ਤੁਹਾਡੇ ਤੋਂ ਵੱਧ ਪੈਨ ਪੈੜਾਂ ਦਾ ਹੁੰਦਾ ਬਾਈ ਜੀ। ਹੈਲੋ, ਸਮਾਨ ਤਾਂ ਵੈਸੇ ਠੀਕ ਆ ਫਿਰ। ਹਾਂ, ਆਹ ਸਾਰੀਆਂ ਸਾਈਕਲੀਆਂ ਖੜੀਆਂ ਨੇ। ਸਾਈਕਲ ਤੇ ਮੈਂ ਲੈਣੀ ਅਸੀਂ ਵੈਸੇ। ਕਿਹੜੀ ਆਹ? ਚਲਾ ਦੇਖਦੇ ਆ, ਖੜਦਾ ਕੱਟ ਖਾਸਾ ਅੱਜ ਨਾ। ਸਾਡੀ ਫੋਟੋ ਆ ਗਈ ਭਾਈ, ਲੈ ਲੈ ਪੂਰੀ।